ਅੱਜ ਕਿੰਨੇ ਕਿੰਨੇ ਨੂੰ ਸਮਨ ਕੀਤੇ ਸਰ?
ਅੱਜ ਸੱਤ ਜਾਣੇ ਆ ਜਿਹੜੇ ਮੌਜੂਦ ਨੇ, ਜਿਹੜੇ ਸਾਡੇ ਮੌਜੂਦਾ ਅਧਿਕਾਰੀ ਨੇ, ਉਹ ਸਾਰੇ ਅੱਜ ਹਾਜ਼ਰ ਨੇ ਆਪਣੇ ਬਿਆਨ ਰਿਕਾਰਡ ਕਰਨ ਵਾਸਤੇ।
ਬਾਕੀ ਤਾਂ ਬੇਟੇ। ਕੀ ਆਪਣੇ ਕੀ ਬਿਆਨ ਕੀ ਦਰਜ ਕਰ?
ਉਹਦੇ ਦੇਖੋ, ਜੋ ਪੜਤਾਲ ਰਿਪੋਰਟ 'ਚ ਇਹਨਾਂ ਪਹਿਲੋਂ ਬਿਆਨ ਦਿੱਤੇ ਆ, ਸੇਮ ਹੀ ਬਿਆਨ ਇਹਨਾਂ ਦੇ ਆਈ, ਕਿਉਂਕਿ ਉਦੋਂ ਵੱਖੋ ਵੱਖ ਜਿਹੜੀਆਂ ਸੀਟਾਂ ਦੇ ਉੱਤੇ ਆਪਣੀ ਡਿਊਟੀਆਂ ਕਰ ਰਹੇ ਸੀ ਤੇ ਜੋ ਉਦੋਂ ਸਿੱਟ ਨੇ ਸਮਝਿਆ, ਅਹ ਜਿਹੜਾ ਇਹਨਾਂ ਦਾ ਜ਼ਰੂਰੀ ਸਮਝਿਆ, ਉਹਨਾਂ ਅਧਿਕਾਰੀਆਂ ਦੇ ਉਦੋਂ ਉਹਨਾਂ ਬਿਆਨ ਲਏ ਸਾਰਿਆਂ ਦੇ। ਉਹ ਸੇਮ ਹੀ ਸਾਰੇ ਸਾਰੇ ਬਿਆਨ ਜਿਹੜੇ ਜਨਤਕ ਨੇ, ਇਹ ਪਬਲਿਕਲੀ ਆਲਰੇਡੀ ਸਾਡੀ ਵੈਬਸਾਈਟ ਦੇ ਉੱਪਰ ਹੈਗੇ ਆ ਤੇ ਅੱਜ ਵੀ ਸਿੱਟ ਦੇ ਸਾਹਮਣੇ ਉਹ ਆਪਣਾ ਸਾਰਾ।
ਐਸਆਈਟੀ ਪੂਰਾ ਜੋ ਕੀਤਾ ਜਾਵੇਗਾ, ਐਸਆਈਟੀ ਨੂੰ ਪੂਰਾ।
ਬਿਲਕੁਲ ਜੀ, ਕੱਲ੍ਹ ਵੀ ਸਾਰੇ ਮਾਨਯੋਗ ਪ੍ਰਧਾਨ ਸਾਹਿਬ ਨੇ ਜੋ ਇਹਨਾਂ ਡਾਕੂਮੈਂਟ ਮੰਗੇ ਸੀ, ਉਸ ਕੱਲ੍ਹ ਵੀ ਸਾਡੇ ਸਬ ਆਫਿਸ ਚੰਡੀਗੜ੍ਹ ਇਹਨਾਂ ਨੂੰ ਡਾਕੂਮੈਂਟਸ ਜਿਹੜੇ ਪ੍ਰੋਵਾਈਡ ਕੀਤੇ ਗਏ ਆ ਤੇ ਅੱਜ ਜਿਹੜੇ ਅਧਿਕਾਰੀਆਂ ਨੂੰ ਸੱਦਿਆ ਉਹਨਾਂ ਦੀ ਸਟੇਟਮੈਂਟ ਵਾਸਤੇ, ਉਹ ਵੀ ਸਾਰੇ ਹਾਜ਼ਰ ਆ ਤੇ ਐਸਜੀਪੀਸੀ ਪੂਰਨ ਸਹਿਯੋਗ ਸਹਿਯੋਗ ਕਰ ਰਹੀ ਹੈ ਜੀ।
ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਬਾਰ-ਬਾਰ ਕਿਹਾ ਜਾਂਦਾ ਕਿ ਸਹਿਯੋਗ ਨਹੀਂ ਕੀਤਾ ਜਾ ਰਿਹਾ।
ਦੇਖੋ, ਉਹ ਤੇ ਸਾਰਾ ਹੀ ਹੁਣ ਸੋਸ਼ਲ ਮੀਡੀਆ ਤੇ ਆ ਰਿਹਾ, ਇਹੋ ਜਿਹੀ ਕੋਈ ਵੇਕ ਗੱਲ ਕਰਨੀ ਜਿਹੜੀ, ਕਿਉਂਕਿ ਸਾਰਾ ਹੀ ਰਿਕਾਰਡ ਜਿਹੜਾ ਆਲਰੇਡੀ ਅਸੀਂ ਕੱਲ੍ਹ ਦੇ ਚੁੱਕੇ ਆ ਇਹਨਾਂ ਨੂੰ। ਅਧਿਕਾਰੀ ਵੀ ਸਾਰੇ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਦੀ ਵੀ ਇੱਥੇ ਦਫ਼ਤਰ ਦੇ ਵਿੱਚ ਹਾਜ਼ਰ ਨੇ, ਆਪਣਾ ਬਿਆਨ ਰਿਕਾਰਡ ਤੇ ਹੋਰ ਸਹਿਯੋਗ ਕਿਸ ਤਰ੍ਹਾਂ ਦਾ ਰਿਕਾਰਡ ਵੀ ਦੇਤਾ, ਸਾਰੀ ਸਟੇਟਮੈਂਟਸ ਵੀ ਦੇ ਰਹੇ ਆ ਤੇ ਇਹ ਤੇ ਇਹਨਾਂ ਨੂੰ ਸਮਝਣਾ ਚਾਹੀਦਾ ਹੁਣ ਤੇ ਬਿਲਕੁਲ ਐਸਜੀਪੀਸੀ ਪ੍ਰੋਪਰ ਸਹਿਯੋਗ ਕਰ ਰਹੀ ਹੈ ਇਹਨਾਂ ਨੂੰ।
ਤੁਸੀਂ ਸੱਤ ਅਧਿਕਾਰੀਆਂ ਦਾ ਹੀ ਪੱਖ ਰੱਖੋਗੇ ਜਾਂ ਜਿਹੜੇ ਚਾਲੀ ਅਹ, ਪੂਰੇ ਅਧਿਕਾਰੀਆਂ ਨੂੰ?
ਦੇਖੋ ਜੀ, ਪੱਖ ਰੱਖਣ ਵਾਲੀ ਗੱਲ ਨਹੀਂ, ਜਿਹੜੇ ਬੰਦੇ ਉਹ ਇਕੱਲੇ ਇਕੱਲੇ ਦੇ ਆਲਰੇਡੀ ਬਿਆਨ ਵੀ ਹੋਏ ਆ, ਸਟੇਟਮੈਂਟ ਕੋਈ ਨਵੀਂ ਗੱਲ ਨਹੀਂ ਹੋਣੀ ਕਿ ਇਹਨਾਂ ਦਾ ਪੱਖ ਕੋਈ ਰ- ਰੱਖਣਾ ਹੈ। ਇੱਥੇ ਤੇ ਸਿਰਫ ਇੱਕ ਸੌ ਇਕਾਹਠ ਦੀ ਜਿਹੜੀ ਸਟੇਟਮੈਂਟ ਸਿੱਟ ਨੇ ਰਿਕਾਰਡ ਕਰਨੀ ਹੈ।
ਕਹਿਣ ਦਾ ਮਤਲਬ ਹੈ ਕਿ ਤੁਸੀਂ ਵਕੀਲ ਆਏ ਚਾਲੀ ਦੇ ਤੌਰ ਤੇ ਆਏ ਕਿ?
ਦੇਖੋ, ਆਪਾਂ ਤੇ ਮੈਂ ਤੇ ਐਸਜੀਪੀਸੀ ਦਾ as a being the legal advisor ਆ, ਇਹ ਸਾਡੇ ਮੌਜੂਦਾ EMPLOYEES ਨੇ ਤੇ ਜਿਹੜਾ ਵੀ ਸਾਡੇ ਨਾਲ ਹੋਰ ਵੀ ਸੰਪਰਕ ਕਰਦਾ ਉਹ ਵੀ ਆ ਜਾਂਦਾ, ਬਟ ਉਹ ਬਾਕੀਆਂ ਨੂੰ ਪਤਾ ਨਹੀਂ ਨਾ, ਉਹ ਸਿੱਟ ਦਾ ਰਿਕਾਰਡ ਦਾ ਮਸਲਾ ਹੈ, ਕਿਸੇ ਨੂੰ ਸਮਨ ਕੀਤਾ ਨਹੀਂ ਕੀਤਾ, ਬਟ ਅਸੀਂ ਜਿਹੜੇ ਮੌਜੂਦਾ ਅੱਜ ਮੁਲਾਜ਼ਮ ਆ ਉਹਨਾਂ ਨੂੰ ਸੱਤਾਂ ਨੂੰ ਲੈ ਕੇ ਆਏ ਆ, ਜਿਹੜੀ ਇਹਨਾਂ ਦੀ ਸਟੇਟਮੈਂਟ ਆ ਉਹ ਰਿਕਾਰਡ ਕਰਦੇ, ਜੋ ਉਹਨਾਂ ਪੁੱਛਤਾਛ ਕਰਨੀ ਹੈ।